ਸੋਧ ਕੇ ਅੰਮ੍ਰਿਤਸਰ ਸਾਹਿਬ ਵੱਲ ਨੂੰ ਕੂਚ ਕਰ ਦਿੱਤਾ। ਉਹਨਾਂ ਦੇ ਨਾਲ ਉਸ ਵਕਤ ਕੋਈ ਬਹੁਤੀ ਗਿਣਤੀ ਨਹੀਂ। ਜਦੋਂ ਉਹ ਤਰਨ ਤਾਰਨ ਪਹੁੰਚੇ ਆ, ਉੱਥੇ ਰਾਹਾਂ ਵਿੱਚ ਐਸੇ ਥਾਂ ਬਣੇ ਹੋਏ ਆ, ਗੁਰਦੁਆਰਾ ਲਲਕਾਰ ਸਾਹਿਬ, ਗੁਰਦੁਆਰਾ ਲਕੀਰ ਸਾਹਿਬ, ਜਿਨ੍ਹਾਂ ਥਾਵਾਂ ਤੇ ਪਹੁੰਚ ਕੇ Baba deep Singh ji ਸਾਰੀ ਫੌਜ ਨੂੰ ਰੋਕ ਲੈਂਦੇ ਤੇ ਅਠਾਰਾਂ ਸੇਰ ਦਾ ਕੱਚਾ ਸੇਰ ਉਹ ਖੰਡਾ Baba deep Singh ji ਕੋਲ ਹੈ, ਉਸ ਖੰਡੇ ਨਾਲ ਉਹਨਾਂ ਨੇ ਲਕੀਰ ਖਿੱਚੀ ਹੈ ਜਿੱਥੇ ਗੁਰਦੁਆਰਾ ਲਕੀਰ ਸਾਹਿਬ ਹੈ, ਤੇ ਆਖਿਆ ਇਹ ਧਰਮ ਯੁੱਧ ਕਾ ਚਾਉ ਹੈ, ਇੱਥੇ ਜਿਸ ਵੀ ਆਉਣਾ ਉਹ ਇਹ ਪ੍ਰਵਾਨ ਕਰਕੇ ਤੁਰੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਤੇ ਇਤਿਹਾਸ ਵਿੱਚ ਇਹ ਜ਼ਿਕਰ ਹੈ ਵੀ ਉਸ ਖਿੱਚੀ ਹੋਈ ਲਕੀਰ ਨੂੰ ਉਹਨਾਂ ਗੁਰੂ ਕਿਆਂ ਸਿੱਖਾਂ ਨੇ ਇੱਕ ਦੂਜੇ ਤੋਂ ਅਗਾਂਹ ਹੋ ਕੇ ਟੱਪਿਆ। ਇਹ ਭਾਵਨਾ ਗੁਰੂ ਕਿਆਂ ਸਿੱਖਾਂ ਵਿੱਚ ਉਦੋਂ ਵੀ ਹੈ ਜਦੋਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਜੰਗਾਂ ਵਿੱਚ ਆ, ਜਦੋਂ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਜੰਗਾਂ ਵਿੱਚ ਆ। ਭਾਵੇਂ ਉੱਥੇ ਵੀ ਡੱਲੇ ਚੌਧਰੀ ਵਰਗੇ ਪੁੱਛਦੇ ਮਹਾਰਾਜ ਨੂੰ, ਸਾਹਿਬ ਮੇਰੇ ਕੋਲ ਇੰਨੀਆਂ ਫੌਜਾਂ ਨੇ, ਇੰਨਾ ਮੇਰੇ ਕੋਲ ਤਾਮ ਝਾਮ ਹੈ, ਤੁਸੀਂ ਇੱਕ ਵਾਰ ਮੈਨੂੰ ਸੁਨੇਹਾ ਭੇਜ ਦੇ ਤੇ ਸ਼ਾਇਦ ਜਿੰਨਾ ਕੁਝ ਤੁਹਾਡੇ ਨਾਲ ਵਾਪਰਿਆ ਨਾ ਵਾਪਰਦਾ ਨਾ। ਤੇ ਉੱਥੇ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਪਰਖ ਕਰਦੇ ਆ, ਜਦੋਂ ਭਾਈ ਲਾਲ ਸਿੰਘ ਉੱਥੇ ਮਹਾਰਾਜ ਦੇ ਕੋਲ ਆਉਂਦਾ, ਉਹਦੀ ਬੰਦੂਕ ਦੀ ਪਰਖ ਹੁੰਦੀ ਆ, ਤੇ ਉਸ ਵੇਲੇ ਵੀ ਮਹਾਰਾਜ ਨੇ ਭਾਈ ਡੱਲੇ ਨੂੰ ਆਖਿਆ ਸੀ ਵੀ ਸਿੱਖ ਇਹ ਚਾਹੁੰਦਾ ਵੀ ਮਹਾਰਾਜ ਤੁਸੀਂ ਆਪ ਇਹਦਾ ਨਿਸ਼ਾਨਾ ਪਰਖੋ। ਇਸ ਕਰਕੇ ਮਹਾਰਾਜ ਕਹਿੰਦੇ ਖਲੋ ਅੱਗੇ, ਜੇ ਆਪ ਨਹੀਂ ਖਲੋਣਾ ਤੇ ਆਪਣੇ ਜਿਨ੍ਹਾਂ ਸਿਪਾਹੀਆਂ ਦਾ ਤੂੰ ਜ਼ਿਕਰ ਕੀਤਾ ਉਹਨਾਂ ਵਿੱਚੋਂ ਕਿਸੇ ਨੂੰ ਲੈ ਆ।
ਉਸ ਖੇਮੇ ਵਿੱਚ ਸੁਨੇਹਾ ਪਹੁੰਚਾਇਆ। ਉਹਨੇ ਆਖਿਆ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪਰਖ ਕਰਨੀ ਬੰਦੂਕ ਦੀ, ਉਸ ਨੂੰ ਨਿਸ਼ਾਨਾ ਪਰਖਣ ਵਾਸਤੇ ਸਿਪਾਹੀ ਚਾਹੀਦਾ ਹੈ। ਜਿਹੜਾ ਆਏਗਾ ਉਹ ਜੋ ਮੂੰਹੋਂ ਮੰਗੇਗਾ ਉਹਨੂੰ ਦਿੱਤਾ ਜਾਏਗਾ। ਉਹਦੇ ਪਿੱਛੋਂ ਉਹਦੇ ਪਰਿਵਾਰ ਵਿੱਚ ਕਿਸੇ ਤਰ੍ਹਾਂ ਦੀ ਘਾਟ ਨਹੀਂ ਆਏਗੀ। ਉਹ ਜੋ ਆਪਣੀ ਜ਼ੁਬਾਨ ਤੋਂ ਕਹਿ ਦੇਗਾ ਉਹਦੀ ਉਹ ਆਸ ਪੂਰੀ ਕੀਤੀ ਜਾਏਗੀ। ਪਰ ਉਹਨਾਂ ਵੀ ਆਖਿਆ ਸੀ ਵੀ ਅਸੀਂ ਤੇਰੇ ਸਿਪਾਹੀ ਹਾਂ, ਇਹ ਠੀਕ ਹੈ ਅਸੀਂ ਨੌਕਰ ਹਾਂ, ਤੇਰੇ ਕੋਲੋਂ ਤਨਖਾਹ ਲੈਂਦੇ ਹਾਂ, ਪਰ ਕੋਈ ਜੰਗ ਲੱਗੀ ਹੋਵੇ, ਕਿਤੇ ਚੜ੍ਹਾਈ ਕਰਕੇ ਚੱਲੇ ਹੋਈਏ ਤੇ ਉੱਥੇ ਮੌਤ ਦਾ ਸਾਹਮਣਾ ਹੋਵੇ ਤੇ ਮਰ ਵੀ ਜਾਈਏ, ਪਰ ਇਸ ਅਣਆਈ ਮੌਤ ਦੇ ਸਾਹਮਣੇ ਕੌਣ ਖਲੋਵੇ, ਕੌਣ ਇੱਦਾਂ ਆਪਣੀ ਜਾਨ ਦੇਵੇ? ਤੇ ਉਸ ਵਕਤ ਵੀ ਫਿਰ ਸਾਹਿਬ ਆਖਿਆ ਵੀ ਸਾਡੇ ਸਿੱਖਾਂ ਦੇ ਖੇਮੇ 'ਚ ਆਵਾਜ਼ ਦੇ ਖਾਂ। ਉਹ ਜਦੋਂ ਆਵਾਜ਼ ਦਿੱਤੀ ਤੇ ਭਾਈ ਵੀਰ ਸਿੰਘ ਤੇ ਧੀਰ ਸਿੰਘ ਪਿਓ ਪੁੱਤਰ ਸਨ, ਇੱਕ ਦਸਤਾਰ ਬੰਨ੍ਹ ਰਿਹਾ, ਅੱਗੇ ਪਿੱਛੇ ਦੌੜਦੇ ਆ ਰਹੇ। ਉਹ ਆਖਦੇ, ਮਹਾਰਾਜ ਆਵਾਜ਼ ਪਹਿਲਾਂ ਮੈਂ ਸੁਣੀ, ਇਸ ਕਰਕੇ ਮੈਂ ਅੱਗੇ ਖਲੋਣਾ। ਪੁੱਤਰ ਆਖਦਾ ਵੀ ਮਹਾਰਾਜ ਇਹ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ ਹੈ। ਉੱਥੇ ਭਾਈ ਡੱਲਾ ਵੇਖ ਰਿਹਾ ਵੀ ਇਹ ਮਰਨ ਵਾਸਤੇ ਇੰਨੇ ਕਾਹਲੇ ਕਿਉਂ ਆ, ਕੀ ਚਾਹੀਦਾ ਹੋਰ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਡੇ ਤੇ ਨਿਸ਼ਾਨਾ ਪਰਖੇ। ਮਹਾਰਾਜ ਨੇ ਦੋਵੇਂ ਖਿਲਾਰ ਲਏ, ਉੱਪਰ ਦੀ ਜਿਹੜਾ ਨਿਸ਼ਾਨਾ ਸੀ ਕੱਢ ਦਿੱਤਾ ਤੇ ਆਖਿਆ ਸੀ, ਵੇਖ ਭਾਈ ਡੱਲੇ, ਇਹ ਉਹ ਸਿੱਖ ਆ ਜਿਹੜੇ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਆ, ਜਿਨ੍ਹਾਂ ਨੇ ਆਪਾ ਵਾਰਿਆ ਹੈ। ਇੱਥੇ ਵੀ ਜਦੋਂ ਬਾਬਾ ਦੀਪ ਸਿੰਘ ਨੇ ਲਕੀਰ ਖਿੱਚੀ ਹੈ ਤੇ ਸਾਰੀ ਜਿਹੜੀ ਫੌਜ ਹੈ ਪਿੰਡਾਂ ਵਿੱਚੋਂ ਇਕੱਠੇ ਹੋ ਕੇ ਆਈ ਹੋਈ, ਕਿਸੇ ਕੋਲ ਕੋਈ ਸ਼ਸਤਰ, ਕਿਸੇ ਕੋਲ ਕੋਈ ਸ਼ਸਤਰ ਹੈ, ਇਹ ਸਾਰੇ ਜਿਹੜੇ ਸਨ ਉਹ ਲਕੀਰ ਟੱਪ ਗਏ। ਗੁਰੂ ਨੂੰ ਪ੍ਰੇਮ ਕਰਨ ਵਾਲੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਨਤਮਸਤਕ ਹੋਣ ਵਾਲੇ, ਇਹਨਾਂ ਜਦੋਂ ਉਸ ਲਕੀਰ ਨੂੰ ਟੱਪਿਆ, ਅੱਗੇ ਗੋਲਵੜ ਦੇ ਸਥਾਨ ਤੇ ਜਾ ਕੇ ਉੱਥੇ ਫਿਰ ਮਹਾਰਾਜ ਦਾ ਜਿਹੜਾ ਮੁਕਾਬਲਾ ਹੋਇਆ, ਇੱਧਰੋਂ ਕਿਉਂਕਿ ਲਾਹੌਰ ਦਾ ਜਿਹੜਾ ਸੂਬੇਦਾਰ ਜਹਾਨ ਖਾਂ ਉਹ ਵੀ ਆਇਆ, ਫਿਰ ਉਹਦਾ ਇੱਕ ਵੱਡਾ ਜਰਨੈਲ ਜਮਾਲ ਸ਼ਾਹ ਉਹ ਵੀ ਇੱਥੇ ਆਇਆ। ਪਹਿਲਾਂ ਅਫਗਾਨ ਅੱਗੇ ਹੋਏ, ਉਹ ਟਿਕੇ ਨਾ, ਕਿਉਂਕਿ ਇਹ ਗੁਰੂ ਕੇ ਸਿੱਖ ਬੜੀ ਬਹਾਦਰੀ ਨਾਲ ਲੜਦੇ ਹੋਏ ਅਗਾਂਹ ਵੱਧ ਰਹੇ ਸਨ।
ਬਾਬਾ ਨੋਧ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਇੱਥੇ ਫਿਰ ਜਮਾਲ ਸ਼ਾਹ ਤੇ ਬਾਬਾ ਦੀਪ ਸਿੰਘ ਦਾ ਆਪਸ ਵਿੱਚ ਸਾਹਮਣਾ ਤੇ ਭਰਵਾਂ ਵਾਰ ਇੱਕ ਦੂਜੇ ਤੇ ਹੁੰਦਾ, ਜਿੱਥੇ ਵੱਡਾ ਜਿਹੜਾ ਘਾਤਕ ਜ਼ਖਮ ਉਹਨਾਂ ਦੇ ਜਦੋਂ ਹੋਇਆ ਧੌਣਪੁਰ, ਉਹਨਾਂ ਟੇਕ ਦੇ ਕੇ ਅਠਾਰਾਂ ਸੇਰ ਦਾ ਖੰਡਾ ਵਾਹੁੰਦੇ ਹੋਏ ਜਿੱਥੇ ਜਮਾਲ ਸ਼ਾਹ ਨੂੰ ਮਾਰਿਆ, ਉੱਥੇ ਆਪਣਾ ਜਿਹੜਾ ਸੀਸ ਉਹ ਜਾ ਕੇ ਦਰਬਾਰ ਸਾਹਿਬ ਪਰਕਰਮਾ ਵਿੱਚ ਜਿੱਥੇ ਸ਼ਹੀਦ ਗੰਜ ਅਸਥਾਨ ਹੈ ਉੱਥੇ ਆਪਣਾ ਸੀਸ ਭੇਟ ਕੀਤਾ। ਉਹਨਾਂ ਇਸ ਬੇਅਦਬੀ ਨੂੰ ਰੋਕਣ ਵਾਸਤੇ, ਇਸ ਬੇਅਦਬੀ ਨੂੰ ਰੋਕਣ ਲਈ ਆਪਾ ਵਾਰਿਆ ਤੇ ਪਝੱਤਰ ਸਾਲ ਦੀ ਉਮਰ ਹੈ ਉਸ ਵਕਤ, ਕਿਉਂਕਿ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਤੇਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਨੂੰ ਹੁੰਦੀ ਹੈ। ਸਤਾਰਾਂ ਸੌ ਸਤਵੰਜਾ ਤੇ ਇਧਰ ਸੋਲਾਂ ਸੌ ਬਿਆਸੀ ਦਾ ਜਨਮ। ਤੇ ਜਦੋਂ ਅਸੀਂ ਇਸ ਜੀਵਨ ਨੂੰ ਪੜ੍ਹਦੇ ਹਾਂ ਤੇ ਸਭ ਤੋਂ ਵੱਡੀ ਬਾਤ ਉਹਦੇ ਅੰਦਰ ਉਹ ਹੈ ਉਹਨਾਂ ਦਾ ਅਨੰਦਪੁਰ ਸਾਹਿਬ ਜਾਣਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਸੰਗਤ ਕਰਨੀ, ਫਿਰ ਆਪ ਉਸ ਬਾਣੀ ਦੇ ਉਤਾਰੇ ਕਰਨੇ, ਕਿਉਂਕਿ ਪਾਤਸ਼ਾਹ ਨੇ ਕਿਰਪਾ ਕੀਤੀ ਦੋਵੇਂ ਚੀਜ਼ਾਂ ਜਿਹੜੀਆਂ ਉਹ ਇੱਥੇ ਨਾਲ ਨਾਲ ਤੁਰਦੀਆਂ ਨੇ। ਦਾਗੇ ਹੋਏ ਸੋ ਰਣ ਮਹਿ ਜੂਝੈ, ਬਿਨ ਦਾਗੇ ਭੱਗ ਜਾਈ, ਸਾਧੂ ਹੋਏ ਸੋ ਭਗਤ ਪਛਾਣੈ, ਹਰ ਲਏ ਖਜ਼ਾਨੇ ਪਾਈ। ਇੱਥੇ ਆਖਿਆ ਸਾਧੂ ਹੋਣਾ, ਫਿਰ ਉਹ ਸਿਪਾਹੀ ਵਾਲੇ ਪਾਸੇ ਤੁਰਦਾ ਹੈ। ਜਦੋਂ ਉਹਦੇ ਅੰਦਰ ਭਗਤੀ ਦਾ ਗੁਣ ਹੋਵੇ ਫਿਰ ਉਹ ਸ਼ਕਤੀ ਵਾਲੇ ਪਾਸੇ ਤੁਰਦਾ। ਇੱਥੇ ਇਹ ਦੋਵੇਂ ਚੀਜ਼ਾਂ ਨਾਲ ਮਹਾਰਾਜ ਨੇ ਇਕੱਠੀਆਂ ਕਰ ਦਿੱਤੀਆਂ। ਪਹਿਲਾਂ ਜਾਂ ਤੇ ਕੋਈ ਫਕੀਰ ਹੁੰਦਾ ਤੇ ਜਾਂ ਕੋਈ ਬਾਦਸ਼ਾਹ ਹੁੰਦਾ, ਪਰ ਗੁਰੂ ਨਾਨਕ ਸਾਹਿਬ ਦਾ ਐਸਾ ਘਰ ਜਿੱਥੇ ਆਖਿਆ ਕਬ ਕਲ ਸੁਜਸ ਗਮ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ, ਜਿੱਥੇ ਮੀਰੀ ਤੇ ਪੀਰੀ ਨੂੰ ਇਕੱਠਿਆਂ ਕੀਤਾ, ਜਿਸ ਥਾਂ ਤੇ ਇਹ ਜ਼ਿਕਰ ਕੀਤਾ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਉਹ ਬਾਦਸ਼ਾਹ ਵੀ ਹੈ ਤੇ ਉਹ ਦਰਵੇਸ਼ ਵੀ ਹੈ। ਜੇ ਇਕੱਲੀ ਸ਼ਕਤੀ ਹੈ, ਇਕੱਲਾ ਸਿਪਾਹੀ ਵਾਲਾ ਗੁਣ ਹੈ, ਤੇ ਅਸੀਂ ਆਖੀਏ ਵੀ ਭਗਤੀ ਦੀ ਲੋੜ ਨਹੀਂ, ਫਿਰ ਸਿਪਾਹੀ ਤੇ ਪਹਿਲਾਂ ਵੀ ਇੱਥੇ ਬਹੁਤ ਸਨ। ਤੇ ਜੇ ਇਕੱਲੀ ਭਗਤੀ ਦਾ ਜ਼ਿਕਰ ਕਰੀਏ ਤੇ ਇਹ ਆਖੀਏ ਵੀ ਅਸੀਂ ਜੁਝਾਰੂ ਨਹੀਂ ਬਣਨਾ, ਤੇ।